ਪੰਜਾਬੀ ਬੋਲੀ ਦੇ ਸਿਰਮੌਰ ਕਵੀ ਸਰਦਾਰ ਬਾਬੂ ਸਿੰਘ ਮਾਨ ਮਰਾੜਾ ਵਾਲੇ, ਹਰ ਇੱਕ ਪੰਜਾਬੀ ਜਿਹੜੇ ਜ਼ਬਾਨ ਨੂੰ ਜਾਣਦੇ, ਉਹਨਾਂ ਨੂੰ ਜਾਣਦੇ। ਉਹਨਾਂ ਦੀ ਧਰਮ ਪਤਨੀ ਸਾਡੇ ਸਤਿਕਾਰਯੋਗ ਮਾਤਾ ਜੀ ਸੰਤੋਸ਼ ਮਾਨ ਹੋਰਾਂ ਦੇ, ਰਵੀ ਹੋਰਾਂ ਦੇ ਮਾਤਾ ਜੀ ਇਸ ਸੰਸਾਰ ਤੋਂ ਚਲੇ ਗਏ। ਕੋਈ ਵੀ ਘਰ ਦਾ ਜੀ ਜੋ ਜਾਂਦਾ, ਸਾਰਿਆਂ ਲਈ ਵੱਡਾ ਦੁੱਖ ਹੁੰਦਾ ਹੈ, ਚਾਹੇ ਉਹ ਅਮਿਤੋਜ ਹੋਰੀ ਹਨ, ਚਾਹੇ ਛੋਟੇ ਬੱਚੇ ਲਾ ਲਓ, ਸਰਦਾਰ ਬਾਬੂ ਸਿੰਘ ਮਾਨ ਸਾਹਿਬ ਹੋਏ। ਸੋ ਦੁੱਖ ਨੂੰ ਸਾਰੇ ਭੈਣ ਭਰਾਵਾਂ ਨੇ ਵੰਡਾਇਆ, ਉਹਨਾਂ ਦਾ ਸੰਸਕਾਰ ਕਰਾਉਣਾ ਸਾਰੇ।
ਬੜਾ ਨਰਮ ਪਰਿਵਾਰ, ਬੜੇ ਬੜੀ ਵਧੀਆ ਸ਼ਖਸੀਅਤ ਸੀਗੇ ਮਾਤਾ ਜੀ ਦੇ।
ਇਹਦੇ 'ਚ ਕੋਈ ਸ਼ੱਕ ਨਹੀਂ ਜੀ ਕਿ ਸਰਦਾਰ ਬਾਬੂ ਸਿੰਘ ਮਾਨ ਹੋਰਾਂ ਦਾ ਪਿੰਡ ਦੇ ਸਰਪੰਚ ਬਣਨ ਤੋਂ ਲੈ ਕੇ ਜੇ ਇੱਧਰਲੇ ਪਾਸੇ ਜਿੱਥੇ ਉਹਨਾਂ ਦਾ ਉਹ ਜੀਵਨ ਹੈ, ਸਿਆਸੀ ਜੀਵਨ ਵੀ ਹੈ, ਸਮਾਜਿਕ ਜੀਵਨ ਵੀ ਹੈ, ਉਹਦੇ ਵਿੱਚ ਮਾਤਾ ਜੀ ਹੋਰਾਂ ਦਾ ਬਹੁਤ ਵੱਡਾ ਯੋਗਦਾਨ। ਜੇ ਅਮਿਤੋਜ ਹੋਰਾਂ ਦੀ ਵੀ ਇੱਕ ਮਾਂ ਹੀ ਆਪਣੇ ਬੱਚੇ ਦਾ ਪਹਿਲਾ ਗੁਰੂ ਹੁੰਦੀ ਹੈ, ਘੜਦੀ ਹੈ, ਜੇ ਅੱਜ ਕੋਈ ਸੋਚ ਹੁੰਦੀ ਹੈ ਤਾਂ ਇਹ ਮਾਤਾ ਜੀ ਹੋਰਾਂ ਦੀ।